ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਰਾਮ ਰਾਮ ਜੀ। ਹੋਰ ਸੁਣਾਓ, ਸਭ ਠੀਕ ਠਾਕ, ਸਭ ਚੜ੍ਹਦੀ ਕਲਾ 'ਚ? ਲਓ ਜੀ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਇਲੈਕਟ੍ਰੋਨਿਕ ਆਈਟਮ, ਮਿਕਸੀ ਆਏਗਾ, ਮਿਕਸੀ ਗ੍ਰਾਈਂਡਰ ਆਏਗਾ। ਬਲੂ ਕਰਾਫਟ ਕੰਪਨੀ ਦਾ ਹੈ, ਯਾਨੀ ਕਿ ਬਲੂ ਕਰਾਫਟ ਕੰਪਨੀ ਦਾ ਗ੍ਰਾਈਂਡਰ ਹੈ, ਇਲੈਕਟ੍ਰੋਨਿਕ ਆਈਟਮ ਹੈ। ਇਹਦੇ ਵਿੱਚ ਯਾਨੀ ਕਿ ਦੋ ਸਟੀਲ ਦੇ ਜੱਗ ਆਉਣਗੇ, ਇੱਕ ਨਾਲ ਮਿਕਸੀ ਆਏਗੀ। ਇੱਕ ਜੱਗ ਵੱਡਾ ਹੋਏਗਾ, ਇੱਕ ਜੱਗ ਛੋਟਾ ਹੋਏਗਾ। ਇਹਦੇ ਵਿੱਚ ਆਹ ਮਾਡਲ ਆਏਗਾ, ਆਹ ਦੇਖੋ, ਬਲੂ ਕਰਾਫਟ ਕੰਪਨੀ, ਡਿਜ਼ਾਈਨ ਦੇਖੋ ਕਿੱਡਾ ਸ਼ਾਨਦਾਰ। ਠੀਕ ਹੈ ਜੀ। ਆਹ ਦੋ ਜੱਗ ਆ ਜਾਣੇ ਆ, ਇੱਕ ਆਹ ਛੋਟੇ ਸਾਈਜ਼ ਵਾਲਾ ਜੱਗ ਆ ਜਾਏਗਾ, ਇੱਕ ਆਹ ਵੱਡੇ ਸਾਈਜ਼ ਵਾਲਾ ਜੱਗ ਆ ਜਾਏਗਾ, ਦੋਨੇ ਸਟੀਲ ਦੇ ਵਿੱਚ। ਠੀਕ ਹੈ ਜੀ। ਇੱਕ ਤੇ ਇਹ ਆਈਟਮ ਆ ਜਾਂਦੀ ਆ, ਇੱਕ ਆਪਣੇ ਕੋਲ ਆਏਗਾ ਜੀ ਸਿਲਵਰ ਲਾਈਨ ਦਾ, ਇੱਕ ਆਏਗਾ ਆਪਣੇ ਕੋਲ ਸਿਲਵਰ ਲਾਈਨ ਦੀ ਵੈਰਾਈਟੀ। ਸਿਲਵਰ ਲਾਈਨ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਆਏਗੀ, ਯਾਨੀ ਕਿ ਇਹ 'ਚ ਵੀ ਦੋ ਸਟੀਲ ਦੇ ਜੱਗ ਆਉਣੇ ਆ। ਕੁਆਲਿਟੀ ਦਾ ਫਰਕ ਪੈ ਜਾਣਾ, ਸਾਈਜ਼ ਦਾ ਥੋੜ੍ਹਾ ਜਿਹਾ ਫਰਕ ਪੈ ਜਾਣਾ। ਆਹ ਦੇਖੋ ਜੀ, ਇਲੈਕਟ੍ਰੋਨਿਕ ਆਈਟਮ ਹੈ, ਇੱਕ ਬਲੂ ਕਰਾਫਟ ਕੰਪਨੀ ਹੈ ਤੇ ਇੱਕ ਸਿਲਵਰ ਲਾਈਨ ਕੰਪਨੀ ਦਾ। ਆਹ ਦੇਖੋ ਜੀ, ਇਹਦੀ ਮਿਕਸੀ ਦੇਖੋ, ਵੱਡਾ ਸਾਈਜ਼ ਸਿਲਵਰ ਲਾਈਨ ਦੇ ਵਿੱਚ ਆ, ਗੋਲ ਸਵਿਚ ਲੱਗਾ ਦਾ, ਡਿਜ਼ਾਈਨ ਉੱਪਰ ਵਾਈਟ, ਥੱਲੇ ਗ੍ਰੀਨ ਕਲਰ ਆ ਜਾਏਗਾ। ਇਹਦੇ ਨਾਲ ਵੀ ਦੋ ਜੱਗ ਆਉਣਗੇ ਸਟੀਲ ਦੇ ਉਸੇ ਤਰ੍ਹਾਂ ਹੀ। ਆਹ ਦੇਖੋ, ਇੱਕ ਛੋਟੇ ਸਾਈਜ਼ ਵਾਲਾ ਆਏਗਾ, ਯਾਨੀ ਕਿ ਜੱਗ ਦਾ ਥੋੜ੍ਹਾ ਜਿਹਾ ਉਹ ਦੂਸਰੇ ਨਾਲੋਂ ਇਹਦਾ ਫਰਕ ਹੈਗਾ, ਥੋੜ੍ਹਾ ਵੱਡਾ ਸਾਈਜ਼ ਹੈ ਉਹਦੇ ਨਾਲੋਂ। ਇੱਕ ਵੱਡਾ ਸਾਈਜ਼, ਇੱਕ ਛੋਟਾ ਸਾਈਜ਼ ਹੈ। ਠੀਕ ਹੈ ਜੀ। ਇਹ ਆ ਜਾਂਦੀ ਸਿਲਵਰ ਲਾਈਨ ਦੇ ਵਿੱਚ, ਇਹ ਆ ਜਾਂਦੀ ਬਲੂ ਕਰਾਫਟ। ਆਹ ਦੋ ਮਾਡਲ ਇਸ ਟਾਈਮ ਆਪਣੇ ਕੋਲ ਮੌਜੂਦ ਨੇ, ਇੱਕ ਬਲੂ ਕਰਾਫਟ ਦਾ, ਇੱਕ ਸਿਲਵਰ ਲਾਈਨ ਦਾ। ਜਿਸ ਕਿਸੇ ਵੀਰ ਭੈਣ ਭਰਾ ਨੂੰ ਇਹ ਚੀਜ਼ ਦੀ ਜ਼ਰੂਰਤ ਹੋਵੇ, ਵਿਜ਼ਿਟ ਕਰੋ ਵਿਸ਼ਾਲ ਬਰਤਨ ਸਟੋਰ ਫਤਿਹਗੜ੍ਹ ਚੂੜੀਆਂ। ਮੈਂ ਫੇਰ ਤੁਹਾਨੂੰ ਆਪਣੀ ਲੋਕੇਸ਼ਨ ਦੱਸ ਦਿਆਂ, ਬੱਸ ਸਟੈਂਡ ਤੋਂ ਸਿੱਧਾ ਤੁਸੀਂ ਅੰਦਰ ਬਾਜ਼ਾਰ ਨੂੰ ਆਉਣਾ, ਕਮੇਟੀ ਘਰ ਚੌਂਕ ਆਏਗਾ, ਕਿਸੇ ਨੂੰ ਵੀ ਪੁੱਛ ਸਕਦੇ ਜੇ ਓਲਡ ਪੀ ਐਨ ਬੀ ਬੈਂਕ ਕਿੱਥੇ, ਪੁਰਾਣਾ ਪੰਜਾਬ ਨੈਸ਼ਨਲ ਬੈਂਕ ਦੇ ਬਿਲਕੁਲ ਨਾਲ ਹੈ ਦੁਕਾਨ, ਵਿਸ਼ਾਲ ਬਰਤਨ ਸਟੋਰ ਫਤਿਹਗੜ੍ਹ ਚੂੜੀਆਂ। ਠੀਕ ਹੈ ਜੀ। ਵੀਡੀਓ ਚੰਗੀ ਲੱਗੇ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਰਾਮ ਰਾਮ। ਫਿਰ ਮਿਲਦੇ ਤੁਹਾਨੂੰ ਕਿਸੇ ਨਵੀਂ ਵੀਡੀਓ 'ਚ ਨਵੀਂ ਵੈਰਾਈਟੀ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਰਾਮ ਰਾਮ ਜੀ। ਵੀਡੀਓ ਚੰਗੀ ਲੱਗੇ ਸ਼ੇਅਰ ਕਰਿਓ, ਕਮੈਂਟ ਕਰਿਓ।